ਜੋ ਜਾਪ ਸਾਹਿਬ ਪੜਦਾ ਉਸ ਨੂੰ ਰੱਬ ਦੇ ਹੋਣ ਦੀਦਾਰੇ। ਗੁਰੂ ਅੰਗ ਸੰਗ ਉਹਨਾਂ ਦੇ, ਬਾਣੀ ਪੜਨ ਜੋ ਗੁਰੂ ਪਿਆਰੇ।
ਛੱਡ ਝੂਠੇ ਰੰਗਾਂ ਨੂੰ, ਇਹ ਹੈ ਸੱਚਾ ਰੰਗ ਚੜਾਉਂਦੀ। ਬਾਣੀ ਦਸਮ ਪਾਤਸ਼ਾਹ ਦੀ, ਗਿੱਦੜਾਂ ਤਾਈਂ ਸ਼ੇਰ ਬਣੀ।
ਉਸਤਤ ਤਾਂ ਕਰਦੇ ਰੱਬ ਦੀ ਸਾਰੇ ਧਰਮਾਂ ਵਾਲੇ, ਸ੍ਰੀ ਅਕਾਲ ਉਸਤਤ ਚੋਂ ਅੱਖੀਆਂ ਸਨਮੁਖ ਕਰਨ ਦੀਦਾਰੇ।
ਦੁੱਖ ਬੁਰਾ ਵਿਛੋੜੇ ਦਾ, ਇਹ ਤਾਂ ਵਿਛੜਿਆਂ ਤਾਈਂ ਮਿਲਾਉਂਦੀ। ਬਾਣੀ ਦਸਮ ਪਾਤਸ਼ਾਹ ਦੀ, ਗਿੱਦੜਾਂ ਤਾਈਂ ਸ਼ੇਰ ਬਣਾਉਂਦੀ।
ਬਚਿੱਤਰ ਨਾਟਕ ਰਚ ਦਿੱਤਾ, ਜਿਸ ਵਿੱਚ ਪੂਰਵ ਕਥਾ ਸੁਣਾਈ। ਰਚ ਚੰਡੀ ਚਰਿੱਤਰ ਨੂੰ ਦੂਜੀ ਵਾਰ।